ਦੁਨੀਆ ਤੇ ਚੋਰ ਵੀ ਕਈ ਕਲਾਕਾਰੀਆਂ ਕਰ ਜਾਂਦੇ ਨੇ। ਸੋਨੇ, ਗਹਿਣੇ, ਨਗਦੀ ਅਤੇ ਗੱਡੀਆਂ ਦੀਆਂ ਚੋਰੀ ਦੀਆਂ ਘਟਨਾਵਾਂ ਤਾਂ ਤੁਸੀਂ ਬਹੁਤ ਦੇਖੀਆਂ ਸੁਣੀਆਂ ਹੋਣਗੀਆਂ, ਪਰ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ amritsar ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਚੋਰ ਨੇ ਤਿਲਕਵੀਂ ਚੀਜ਼ ਨੂੰ ਅਜਿਹਾ ਹੱਥ ਪਾਇਆ ਕਿ ਦੁਕਾਨਦਾਰ ਤੌਰ-ਭੌਰ ਹੋ ਗਿਆ। ਚੀਜ਼ ਵੀ ਉਹ ਜੋ ਅੱਜ ਕੱਲ੍ਹ ਬਹੁਤਿਆਂ ਨੂੰ ਹਜ਼ਮ ਨਹੀਂ ਹੁੰਦੀ, ਪਰ ਚੋਰ ਦੀ ਫਿਤਰਤ ਹੁੰਦੀ ਹੈ ਚੋਰੀ ਕਰਨਾ, ਤਾਂ ਉਸ ਨੂੰ ਜੋ ਕੁਝ ਵੀ ਮਿਲਦਾ ਹੈ, ਉਹ ਹੱਥ ਆਪਣਾ ਸਾਫ਼ ਕਰ ਹੀ ਜਾਂਦਾ ਹੈ। ਤੇ amritsar ਦੇ ਸੁਲਤਾਨਵਿੰਡ ਰੋਡ ਤੇ ਵਾਪਰੀ ਇਸ ਘਟਨਾ ਬਾਰੇ ਸੁਣੋ, ਚੋਰ ਨੇ ਦੁਕਾਨਦਾਰ ਦੀ ਕਿਹੜੀ ਚੀਜ਼ ਨੂੰ ਜੋ ਤਿਲਕਵੀਂ ਸੀ ਹੱਥ ਪਾਇਆ।
ਮੈਂ ਬਾਨੀ ਟੀ ਸੁਲਤਾਨ ਰੋਡ ਤੋਂ ਨਵਲ ਕਿਸ਼ੋਰ ਬੋਲ ਰਿਹਾ। ਅੱਜ ਕੋਈ ਦੁਪਹਿਰ ਦੇ 2, 2:30, 3 ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ 5-5 ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ ਦੇ ਬਾਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦੌੜ ਗਿਆ।
ਸਰ, ਕਿੰਨੀ ਕੁ ਉਮਰ ਸੀ ਉਹ ਬੰਦੇ ਦੀ ਜੀ?
ਉਮਰ ਅੰਦਾਜ਼ਨ ਉਹ 30 ਤੋਂ 30 ਕੁ ਸਾਲ ਦੀ ਰੇਂਜ, 28-30 ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਉਹ ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ?
ਉਹ ਜਾ ਰਹੀ ਹੁਣੇ ਹੁਣੇ ਆਪਾਂ ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ?
ਹਾਂ, ਸਰਕਾਰ ਨੂੰ ਕਹਿੰਦਾ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਉਹਦਾ?
ਦੋ ਦੇਸੀ ਘਿਓ 5-5 ਕਿਲੋ ਵਾਲੇ ਡੱਬੇ ਗਏ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ?
6000 ਦਾ।
ਹਾਂਜੀ?
6000 ਦਾ।
ਦੁਕਾਨਦਾਰ ਨੇ ਦੋ ਡੱਬਿਆਂ ਦੀ ਕੀਮਤ 6000 ਰੁਪਏ ਦੱਸੀ ਹੈ ਤੇ ਇਹ ਵੀ ਚੋਰ ਲਈ ਕਿਸੇ ਖਜ਼ਾਨੇ ਤੋਂ ਘੱਟ ਨਹੀਂ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਦੇਸੀ ਘਿਓ ਦੀ ਅਸਲੀਅਤ ਮੌਕੇ ਤੇ ਨਹੀਂ, ਬਾਅਦ 'ਚ ਹੀ ਪਤਾ ਲੱਗਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।